ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਉੱਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਮੌਸਮ ਕਿੱਦਾਂ ਦਾ ਸਾਰਿਆਂ ਦੇ ਜ਼ਰੂਰ ਦੱਸਿਓ। ਇਹ ਹੈਗਾ ਜੀ ਸਵੇਰੇ ਗੁੱਡ ਮਾਰਨਿੰਗ ਦਾ ਟਾਈਮ ਆ, ਤਕਰੀਬਨ ਇੱਥੇ ਸਾਢੇ ਕੁ ਪੰਜ ਦਾ ਟਾਈਮ ਹੋ ਗਿਆ ਸੀ। ਚਾਹ ਵਗੈਰਾ ਆਪਾਂ ਨੇ ਬਣਾ ਲਈ ਸੀ ਅਤੇ ਮੌਸਮ ਦੇਖੋ ਕਿੰਨਾ ਸੋਹਣਾ ਹੋ ਰਿਹਾ ਹੈ ਨਾ। ਅਤੇ ਰਾਤ ਨਾ ਇੰਨਾ ਜ਼ਿਆਦਾ ਮੀਂਹ ਆਇਆ ਨਾ, ਬਹੁਤ ਜ਼ਿਆਦਾ ਮੀਂਹ ਆਇਆ। ਤਕਰੀਬਨ ਮੈਨੂੰ ਲੱਗਦਾ ਇੱਕ ਡੇਢ ਘੰਟਾ ਸ਼ਾਇਦ, ਹਾਂਜੀ, ਇੱਕ ਡੇਢ ਘੰਟਾ ਨਾ ਆਰਾਮ ਨਾਲ ਇੰਨਾ ਜ਼ਿਆਦਾ ਮੀਂਹ ਪਿਆ, ਪੂਰੇ ਜ਼ੋਰ ਦਾ ਮੀਂਹ ਸੀਗਾ। ਅਤੇ ਬੱਦਲ ਤਾਂ ਬਟ ਪਹਿਲਾਂ ਤੋਂ ਹੀ ਸੀਗੇ, ਤਕਰੀਬਨ ਘੰਟਾ ਕੁ ਪਹਿਲਾਂ ਲੱਗਣ ਲੱਗ ਗਏ ਸੀ ਵੀ ਮੀਂਹ ਆਉਣ ਵਾਲਾ ਹੈ ਨਾ, ਇੰਨਾ ਜ਼ਿਆਦਾ ਲਸ਼ਕ ਰਿਹਾ ਸੀ, ਬਹੁਤ ਜ਼ਿਆਦਾ ਹੈ ਨਾ। ਪਰ ਜਦੋਂ ਆਇਆ ਫਿਰ ਤਾਂ ਬਸ ਹੱਦ ਹੀ ਪਾਰ ਕਰਤੀ, ਇੰਨਾ ਜਿਵੇਂ ਰੱਬ ਨਾ ਢੇਰੀ ਹੋ ਗਿਆ ਹੁੰਦਾ। ਅਤੇ ਪਰ ਮੌਸਮ ਦੇਖੋ ਹੈ ਨਾ ਕਿੰਨਾ ਸੋਹਣਾ ਹੋ ਗਿਆ, ਸਾਫ਼ ਸਾਫ਼ ਹੋ ਗਿਆ ਅਸਮਾਨ ਸਾਰਾ ਅਤੇ ਬਿਲਕੁਲ ਵੀ ਧੂੜ ਮਿੱਟੀ ਨਹੀਂ, ਕੋਈ ਗਰਦਾ ਨਹੀਂ। ਅਤੇ ਬਾਕੀ ਦਰੱਖਤ ਦੇਖੋ ਹੈ ਨਾ ਕਿੰਨੇ ਸੋਹਣੇ ਲੱਗ ਰਹੇ ਆ। ਪਰ ਇਸ ਟਾਈਮ ਨੂੰ ਵੀ ਨਾ ਹਵਾ ਬਹੁਤ ਸੋਹਣੀ ਚੱਲ ਰਹੀ ਸੀ, ਬਹੁਤ ਸੋਹਣੀ ਹਵਾ ਚੱਲ ਰਹੀ ਸੀਗੀ। ਅਤੇ ਹਾਂਜੀ, ਇੱਥੇ ਬਸ ਮੈਂ ਇਸ ਤੋਂ ਬਾਅਦ ਬੱਚਿਆਂ ਨੂੰ ਉਠਾ ਲਿਆ ਸੀਗਾ ਅਤੇ ਕਿਉਂਕਿ ਸਕੂਲ ਦਾ ਟਾਈਮ ਹੋਣ ਵਾਲਾ ਸੀ ਇਹਨਾਂ ਦਾ ਹੈ ਨਾ। ਜਦੋਂ ਸੁਬਾਹ ਜਲਦੀ ਉੱਠਣ ਦਾ ਕਾਰਨ ਮੇਨ ਇਹੀ ਹੁੰਦਾ, ਬੱਚਿਆਂ ਨੇ ਸਕੂਲ ਜਾਣਾ। ਅਤੇ ਤਕਰੀਬਨ ਸੱਤ ਵਜੇ ਨਾਲ ਇਹਨਾਂ ਦੀ ਜਿਹੜੀ ਵੈਨ ਆ ਉਹ ਆ ਜਾਂਦੀ ਆ ਹੈ ਨਾ। ਅਤੇ ਸਬਜ਼ੀ ਵੀ ਬਣਾਉਣ ਵਾਲੀ ਸੀਗੀ ਮੇਰੀ ਇੱਥੇ, ਕਿਉਂਕਿ ਰਾਤ ਜਿਹੜੀ ਸਬਜ਼ੀ ਸੀਗੀ ਉਹ ਕੱਲ੍ਹ ਸੁਬਾਹ ਵਾਲੀ ਸੀਗੀ, ਅਤੇ ਉਹ ਫਿਰ ਮੈਂ ਕਿਹਾ ਚਲੋ ਸੁਬਾਹ ਤਾਜ਼ੀ ਸਬਜ਼ੀ ਬਣਾ ਲੈਂਦੇ ਹਾਂ, ਕਿਉਂਕਿ ਥੋੜ੍ਹੀ ਜਿਹੀ ਪਈ ਸੀ, ਉਹਦੇ ਨਾਲ ਨਾ ਤਾਂ ਆਪਣਾ ਹੈ ਨਾ ਸਰਨਾ ਸੀ, ਬੱਚਿਆਂ ਨੇ ਵੀ ਲੈ ਕੇ ਜਾਣਾ ਸੀਗਾ ਸਕੂਲ ਟਿਫਨ ਆਪਣਾ ਅਤੇ ਨਾਲ ਇਹਨਾਂ ਦੇ ਪਾਪਾ ਨੇ ਵੀ ਲੈ ਕੇ ਜਾਣਾ ਸੀ। ਅਤੇ ਮੈਂ ਨਾਲ ਨਾਲ ਬੱਚਿਆਂ ਨੂੰ ਲੱਗੀ ਹੋਈ ਸੀ ਤਿਆਰ ਕਰਨ, ਉਹਨਾਂ ਦੀ ਯੂਨੀਫਾਰਮ ਨੂਰ ਦੀ ਲੱਗੀ ਹੋਈ ਸੀ ਮੈਂ ਪ੍ਰੈਸ ਕਰਨ ਹੈ ਨਾ। ਵਿੱਚ ਦੀ ਮੈਂ ਤੇਲ ਗਰਮ ਰੱਖ ਕੇ ਪ੍ਰੈਸ ਲਾ ਕੇ ਆਈ ਅਤੇ ਫਿਰ ਮੈਂ ਪਿਆਜ਼ ਵਗੈਰਾ ਭੁੰਨਣੇ ਪਾ ਕੇ ਥੋੜ੍ਹਾ ਜਿਹਾ ਗੈਸ ਸਿਮ ਕਰਕੇ ਨਾਲ ਨਾਲ ਮੈਂ ਜਾ ਕੇ ਪ੍ਰੈਸ ਕਰਕੇ ਆਈ ਹੈ ਨਾ। ਵਿੱਚ ਦੀ ਮੇਰਾ ਧਿਆਨ ਬੱਚਿਆਂ ਬੰਨੀ ਸੀਗਾ ਅਤੇ ਮੈਂ ਤੋਰੀਆਂ ਸੁਬਾਹ ਜਲਦੀ, ਯਾਨੀ ਕਿ ਉੱਠਣ ਸਾਰ, ਚਾਹ ਪੀਣ ਸਾਰ ਮੈਂ ਨਾਲ ਦੀ ਨਾਲ ਆਪਣਾ ਸਬਜ਼ੀ ਪਾਣੀ ਦੀ ਲੱਗ ਗਈ ਸੀ ਤਿਆਰੀ ਕਰਨ ਹੈ ਨਾ। ਜਦੋਂ ਆਪਾਂ ਨੇ ਸੁਬਾਹ ਜਲਦੀ ਯਾਨੀ ਕਿ ਨਾ ਸਬਜ਼ੀ ਵਗੈਰਾ ਬਣਾਉਣੀ ਹੋਵੇ, ਫਿਰ ਥੋੜ੍ਹੀ ਜਿਹੀ ਜ਼ਿਆਦਾ ਥੋੜ੍ਹੀ ਜਿਹੀ ਟੈਨਸ਼ਨ ਜਿਹੀ ਹੁੰਦੀ, ਜੇ ਫਿਰ ਆਪਣੇ ਕੋਲ ਪਈ ਹੋਵੇ ਫਿਰ ਇੰਨੀ ਚਲੋ ਆਪਾਂ ਨੂੰ ਹੁੰਦਾ ਨਹੀਂ। ਅਤੇ ਇੱਧਰ ਦੇਖੋ ਸਾਡੇ ਚੁੱਲ੍ਹੇ ਦਾ ਹਾਲ, ਉਰਲਾ ਜਿਹੜਾ ਚੁੱਲ੍ਹਾ ਸੀ ਨਾ, ਯਾਨੀ ਕਿ ਜਿਹੜਾ ਬਰਨਰ ਸੀਗਾ, ਅਤੇ ਬਿਲਕੁਲ ਹੀ ਉਹ ਨਾ ਯਾਨੀ ਕਿ ਜਿਹੜੀ ਪੱਤੀ ਹੁੰਦੀ ਆ ਉਹਨੂੰ ਜਰ ਲੱਗ ਕੇ ਬਿਲਕੁਲ ਹੀ ਨੀਚੇ ਗਿਰ ਗਿਆ, ਉਹ ਸਾਰਾ ਚੁੱਲ੍ਹਾ ਸਾਡਾ ਖਰਾਬ ਹੋ ਗਿਆ ਉਰਲੀ ਸਾਈਡ ਵਾਲਾ। ਅਤੇ ਪਹਿਲਾਂ ਮੈਂ ਇੱਕ ਵਾਰੀ ਰਿਪੇਅਰ ਕਰਵਾ ਵੀ ਲਿਆ ਸੀ, ਬਟ ਹੁਣ ਫਿਰ ਖਰਾਬ ਹੋ ਗਿਆ ਹੈ ਨਾ। ਹੁਣ ਤਾਂ ਮੈਨੂੰ ਲੱਗਦਾ ਸ਼ਾਇਦ ਵੀ ਸਾਥ ਛੱਡੂਗਾ। ਚਲੋ ਜਿੰਨਾ ਟਾਈਮ ਹੈਗਾ ਉਨਾ ਟਾਈਮ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਹੁਣ ਪਰਲੇ ਚੁੱਲ੍ਹਿਆਂ ਦੀ ਦੋਨਾਂ ਦੀ ਆ ਗਈ ਵਾਰੀ। ਅਤੇ ਹਾਂਜੀ, ਮੈਂ ਸਬਜ਼ੀ ਦੇਖੋ ਰੱਖਤੀ ਬਣਨੀ, ਆਪਣਾ ਉਹੀ ਮੈਥਡ ਜਿਹੜਾ ਆਪਾਂ ਆਮ ਵਰਤਦੇ ਹਾਂ। ਅਤੇ ਇੱਥੇ ਮੈਂ ਲੱਗ ਗਈ ਸੀ ਆਟਾ ਵਗੈਰਾ ਗੁੰਨ੍ਹਣ ਹੈ ਨਾ। ਅਤੇ ਬੱਚਿਆਂ ਨੇ ਜਾਣਾ ਹੁੰਦਾ ਸਕੂਲ, ਮੈਂ ਨਾਲ ਦੀ ਨਾਲ ਸਬਜ਼ੀ ਵਗੈਰਾ ਬਣਾ ਕੇ ਨਾਲ ਦੀ ਨਾਲ ਆਟਾ ਗੁੰਨ ਕੇ ਨਾ ਉਹਨਾਂ ਦੇ ਬਸ ਪਰੌਂਠੇ ਬਣਾਉਣ ਲੱਗ ਜਾਂਦੀ ਹੁੰਦੀ ਹਾਂ। ਅਤੇ ਉਹਨਾਂ ਨੂੰ ਜਿਹੜਾ ਤਿਆਰ ਕਰਨ ਦਾ ਹੁੰਦਾ ਕੰਮ, ਵੀ ਜਿਵੇਂ ਬੱਚਿਆਂ ਦੇ ਵਾਲ ਵਗੈਰਾ ਵਹਾਉਣੇ, ਉਹ ਮੈਂ ਬਾਅਦ ਮੇ ਕਰਦੀ ਹੁੰਦੀ ਹਾਂ। ਕੇਰਾਂ ਇਹਨਾਂ ਦੇ ਨਾ ਇੱਕ ਵਾਰੀ ਟਿਫਨ ਵਗੈਰਾ ਮੈਂ ਪੈਕ ਇੱਥੇ ਕਰਕੇ ਇਹਨਾਂ ਨੂੰ ਫੜਾ ਦਿੰਦੀ ਹਾਂ ਤੇ ਰੋਟੀ ਪਾ ਕੇ ਦੇ ਦੇਣੀ ਆਪਣਾ ਜਿੰਨਾ ਇਹਨਾਂ ਨੇ ਖਾਣੀ ਹੁੰਦੀ ਆ। ਤੇ ਹਾਂਜੀ, ਇੱਥੇ ਬੱਚੇ ਮੇਰੇ ਚਲੇ ਗਏ ਸੀ ਸਕੂਲ, ਇਹਨਾਂ ਦੇ ਪਾਪਾ ਵੀ ਚਲੇ ਗਏ ਸੀ ਤੇ ਮੈਂ ਲੱਗ ਗਈ ਸੀ ਆਪਣੀਆਂ ਸਫਾਈਆਂ ਕਰਨ। ਤੇ ਸਵੇਰੇ ਸਵੇਰੇ ਦਾ ਮੇਨ ਸਾਰੀਆਂ ਭੈਣਾਂ ਦਾ ਤਕਰੀਬਨ ਇਹੀ ਰੂਟੀਨ ਆ, ਹਨਾ। ਤੇ ਬਸ ਮੈਂ ਇੱਥੇ ਬੈੱਡ ਸ਼ੀਟ ਅੱਜ ਮੈਂ ਚੇਂਜ ਨਹੀਂ ਸੀ ਕੀਤੀ, ਝਾੜ ਕੇ ਬੈੱਡ ਸ਼ੀਟ ਵਗੈਰਾ ਮੈਂ ਵਿਛਾਤੀ ਸੀਗੀ। ਤੇ ਉਸ ਤੋਂ ਬਾਅਦ ਅਸੀਂ ਜਾਣਾ ਸੀਗਾ ਜੀ ਗੁੱਗੇ ਦਾ ਅੱਜ ਸੀਗਾ ਮੱਥਾ ਟੇਕਣ, ਹਨਾ। ਹਰ ਇੱਕ ਦੇ ਇਹ ਨਾ ਕਿਹੋ ਵੀ ਕਈ ਭੈਣਾਂ ਨਹੀਂ ਵੀ ਇਹ ਚੀਜ਼ ਨੂੰ ਮੰਨਦੀਆਂ, ਕਈ ਜਗ੍ਹਾ 'ਤੇ ਮੰਨਦੇ ਨੇ, ਕਈ ਨਹੀਂ, ਹਨਾ। ਹਰੇਕ ਦਾ ਦੇਖੋ। ਹਾਂਜੀ, ਹਰ ਇੱਕ ਦਾ ਜਿਹੜਾ ਮੰਨਣ ਦਾ ਤਰੀਕਾ ਗਾ, ਕੋਈ ਵੀ ਆਪਣਾ ਤਿਉਹਾਰ ਮਨਾਉਂਦੇ ਆ, ਉਹਨੂੰ ਵੀ ਮਨਾਉਣ ਦਾ ਜਿਹੜਾ ਹੈਗਾ ਤਰੀਕਾ ਹਰ ਇੱਕ ਦਾ ਅਲੱਗ ਅਲੱਗ ਹੁੰਦਾ ਗਾ। ਇਹ ਕੋਈ ਇਹ ਨਾ ਕਿਹੋ, ਹੈ ਨਾ, ਵੀ ਵਹਿਮ ਨੇ ਭਰਮ ਨੇ, ਜਿੱਦਾਂ ਆਪਣੇ ਵੱਡ ਵਡੇਰੇ, ਆਪਣੇ ਵੱਡੇ ਬਜ਼ੁਰਗ, ਹੈ ਨਾ, ਆਪਣੇ ਘਰ ਦੇ ਵਿੱਚ ਕਰਦੇ ਆਉਂਦੇ ਆ, ਆਪਾਂ ਨੂੰ ਵੀ ਉੱਦਾਂ ਹੀ ਚੱਲਣਾ ਪੈਂਦਾ। ਇਹ ਕੋਈ ਆਪਾਂ ਨੇ ਤਾਂ, ਹੈ ਨਾ, ਬਣਾਏ ਨਹੀਂ, ਜਿਵੇਂ ਆਪਣੇ ਘਰੇ ਚੱਲਦਾ ਰਿਵਾਜ਼, ਹੈ ਨਾ, ਜੋ ਵੀ ਹੁੰਦਾ ਆਪਾਂ ਨੂੰ ਉਸੇ ਤਰ੍ਹਾਂ ਉਸ ਰਿਵਾਜ਼ 'ਤੇ ਚੱਲਣਾ ਪੈਂਦਾ ਗਾ। ਤੇ ਹਾਂਜੀ, ਇੱਥੇ ਬਸ ਇਹ ਤੋੜਾ ਮੂਧਾ ਮਾਰਦੇ ਹੁੰਦੇ, ਮੇਰੇ ਕੋਲ ਤੋੜਾ ਨਹੀਂ ਹੈਗਾ ਸੀ, ਪਰ ਮੈਂ ਛੋਟੀ ਜਿਹੀ ਇਹ ਹੈਗੀ ਸੀ, ਚੱਕਰੀ ਜਿਹੀ ਸੀਗੀ, ਫਿਰ ਮੈਂ ਇਹਦੇ 'ਤੇ ਹੈ ਨਾ ਤੇਲ ਦਾ ਥੋੜ੍ਹਾ ਜਿਹਾ ਹੱਥ ਲਾ ਕੇ ਇਹਨੂੰ ਧੋ ਕੇ ਚੰਗੀ ਤਰ੍ਹਾਂ ਅਤੇ ਬਸ ਮੈਂ ਉਹਦੇ 'ਤੇ ਹੀ ਸੇਮੀਆਂ ਜਿਹੀਆਂ ਵੱਟਤੀਆਂ ਸੀਗੀਆਂ। ਮੈਂ ਕੋਈ ਜ਼ਿਆਦਾ, ਹੈ ਨਾ, ਪ੍ਰੀਪੇਅਰ ਤਾਂ ਹੈ ਨਹੀਂ ਵੀ ਮੈਂ ਪੂਰਾ ਸਿੱਖੀ ਹੋਈ ਹਾਂ ਵੀ ਕਿਵੇਂ ਇਹਦਾ ਵੱਟਦੇ ਹੁੰਦੇ ਆ, ਪਰ ਮੈਂ ਕਹਿੰਦੇ ਹੁੰਦੇ ਆ ਨਾ ਆਪਣਾ ਮਨ ਦੀ ਜਿਹੜੀ ਸ਼ਰਧਾ ਗੀ ਉਹ ਹੋਣੀ ਚਾਹੀਦੀ ਆ, ਹੈ ਨਾ। ਜਿਵੇਂ ਦੀਆਂ ਮੇਰੇ ਤੋਂ ਬਣੀਆਂ, ਹੈ ਨਾ, ਉਵੇਂ ਦੀਆਂ ਮੈਂ ਬਣਾ ਤੀਆਂ। ਅਤੇ ਆਪਣਾ ਜਿਹੜਾ ਹੈਗਾ ਮੱਥਾ ਜਿਹੜਾ ਹੈਗਾ ਟੇਕਣ ਦਾ ਆਪਣਾ ਜਿਹੜਾ ਸਾਰਾ ਸਮਾਨ ਆ ਮੈਂ ਇੱਥੇ ਕਰਨ ਲੱਗੀ ਹੋਈ ਸੀ ਆਪਣਾ ਤਿਆਰ, ਜੋ ਵੀ ਕੁਛ ਬਣਾਉਂਦੇ ਹੁੰਦੇ ਨੇ। ਦੇਖੋ ਆਹ ਸੇ ਜਿਹੜਾ ਸਾਰਾ ਸਮਾਨ ਆ ਬਸ ਇਹ ਮੈਂ ਬਣਾ ਲਿਆ। ਅਤੇ ਤੁਸੀਂ ਵੀ ਦੱਸਿਓ ਕਿੰਨਾ ਕਿੰਨਾ ਦੇ ਇਹ ਚੀਜ਼ ਨੂੰ ਮੰਨਦੇ ਆ, ਕੌਣ ਕੌਣ ਕਿਵੇਂ ਕਿਵੇਂ, ਹੈ ਨਾ, ਮੱਥਾ ਟੇਕਦਾ। ਹਾਂਜੀ, ਇਹ 'ਚ ਮੈਂ ਸ਼ੱਕਰ ਲੈ ਲਈ ਸੀ, ਥੋੜ੍ਹਾ ਜਿਹਾ ਜੋਤ ਬਣਾ ਕੇ ਉਹਦੇ ਵਿੱਚ ਦੇਸੀ ਘਿਓ ਅਤੇ ਥੋੜ੍ਹੇ ਜਿਹੇ ਦਾਣੇ ਅਤੇ ਨਾਲ ਕੱਚੀ ਲੱਸੀ, ਹੈ ਨਾ, ਇਹ ਚੀਜ਼ ਆਪਾਂ ਨੇ ਕਰ ਲਈ ਸੀਗੀ ਅਤੇ ਦੀ ਵਰਗੀਆਂ ਵੀ ਚੱਲਣਗੀਆਂ ਨਾਲ।
ਲਓ ਜੀ, ਗੁੱਗੇ ਦਾ ਮੱਥਾ ਅਸੀਂ ਟੇਕ ਆਏ ਆ। ਬਸ ਮੀਂਹ ਆਇਆ, ਵੈਸੇ ਤਾਂ ਧੁੱਪ ਬਹੁਤ ਚੜੀ ਤੇ ਪਰ ਨਾ ਸਾਰੇ ਕੰਮ ਕੁਮ ਕਰਕੇ ਫੇਰ ਗਏ ਸੀਗੇ। ਤੇ ਬਸ ਹੁਣ ਮੈਂ ਲੱਗਦੀ ਹਾਂ ਰੋਟੀ ਖਾਣਾ ਨਾ, ਰੋਟੀ ਖਾ ਕੇ ਫੇਰ ਜਾਣਾ ਭੋਗ ਤੇ। ਆਪਣੇ ਘਰਾਂ 'ਚ ਬਜ਼ੁਰਗ ਦੀ ਹੋਈ ਸੀ ਡੈਥ, ਹੈ ਨਾ, ਉਹਨਾਂ ਦੇ ਭੋਗ ਅੱਜ ਉੱਥੇ ਜਾਣਾ ਗੁਰੂ ਘਰ। ਬਸ ਰੋਟੀ ਰੂਟੀ ਖਾ ਕੇ ਮੈਂ ਕਿਹਾ ਚਲੋ ਫੇਰ ਚੱਲਦੇ ਆਂਗੇ। ਤੇ ਕੰਮ ਮੈਂ ਸਾਰੇ ਕਰ ਲਏ ਸੀ ਜੀ, ਕੰਮ ਆਪਣੇ ਸਾਰੇ ਘਰ ਦੇ ਹੋ ਗਏ ਫਿਨਿਸ਼, ਇਕੱਲੇ ਮੈਂ ਅੱਜ ਪੋਚੇ ਨਹੀਂ ਲਾਏ ਹੈਗੇ। ਤੇ ਬਸ ਆ ਕੇ ਦੇਖਦੇ ਹਾਂ ਪੋਚਿਆਂ ਦਾ, ਜੇ ਟਾਈਮ ਲੱਗਿਆ ਨਾ, ਜੇ ਉੱਥੇ ਹੀ ਲੇਟ ਹੋ ਗਏ ਫਿਰ ਗੱਲ ਤੇ ਗੱਲ ਗਈ, ਹੈ ਨਾ। ਤੇ ਚਲੋ ਪਹਿਲਾਂ ਆਪਾਂ ਰੋਟੀ ਰੂਟੀ ਖਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਬੱਚੇ ਚਲੇ ਗਏ ਆਪਣਾ ਸਕੂਲ। ਤੇ ਅੱਜ ਨਾ ਥੋੜ੍ਹੀ ਜਿਹੀ ਲਾਈਟ ਦਾ ਕੰਮ ਕਰਵਾਉਣ ਵਾਲਾ ਸੀ, ਉਹ ਆਏ ਹੋਇਆ ਵੀਰਾ, ਤੇ ਉਹ ਲੱਗੇ ਹੋਏ ਸੀਗੇ ਲਾਈਟ ਦਾ ਕੰਮ ਕਰਨ। ਪਹਿਲਾਂ ਮੈਂ ਉਹਨਾਂ ਨੂੰ ਚਾਹ ਚੂਹ ਬਣਾ ਕੇ ਦੇ ਕੇ ਤੇ ਆਪਾਂ ਖਾਂਦੇ ਹਾਂ ਰੋਟੀ। ਆ ਜਾਓ ਜੀ, ਤੁਸੀਂ ਵੀ ਖਾ ਲਓ ਤੇ ਫਿਰ ਆਪਾਂ ਚੱਲਦੇ ਹਾਂ ਭੋਗ ਤੇ। ਚਲੋ ਜੀ, ਰੋਟੀ ਰੂਟੀ ਖਾ ਲਈਏ ਆਪਾਂ, ਫਿਰ ਮਿਲਦੇ ਹਾਂ।
ਹਾਂਜੀ, ਆਪਾਂ ਆ ਗਏ ਸੀ ਭੋਗ ਤੋਂ ਵਾਪਸ ਤੇ ਉਦੋਂ ਇੰਨੀ ਜ਼ਿਆਦਾ ਧੁੱਪ ਸੀ, ਪਰ ਹੁਣ ਨਾ ਦੇਖੋ ਇੰਨਾ ਜ਼ਿਆਦਾ ਮੀਂਹ ਆ ਗਿਆ, ਬਹੁਤ ਜ਼ਿਆਦਾ। ਧੁੱਪੇ ਧੁੱਪੇ ਆਇਆ ਸੀ ਇੰਨੀ ਗਰਮੀ ਕਿ ਪਤਾ ਨਹੀਂ ਦੇਖੋ ਕਿੱਧਰੋਂ ਆ ਗਿਆ ਮੀਂਹ ਤੇ ਇੱਕੋ ਲਖਤ ਇੰਨੀ ਜ਼ਿਆਦਾ ਸੀ ਧੁੱਪ, ਧੁੱਪ ਪੈਂਦੀ ਸੀ ਬਹੁਤ ਜ਼ਿਆਦਾ ਤੇਜ਼। ਹੁਣ ਦੇਖੋ ਇੰਨੀ ਜ਼ੋਰ ਦਾ ਮੀਂਹ ਆ ਰਿਹਾ। ਤੂੰ ਕਿਆ ਭੱਜੀ ਜਾਣਾ ਪੁੱਤ, ਅੰਦਰ ਆ ਜਾ, ਰਹਿਣ ਦੇ, ਰਹਿਣ ਦੇ।
ਰਹਿਣ ਦੇ, ਆ ਤੂੰ ਪਿਆ ਰਹਿਣ ਦੇ, ਧੁੱਪ ਜਾਣਾ ਭਿੱਜਦਾਗਾ। ਦੇਖੋ ਕਿੰਨਾ ਜ਼ਿਆਦਾ ਮੀਂਹ ਆਇਆ, ਬੱਦਲ, ਧੁੱਪ ਸੀਗੀ ਕਿੰਨੀ ਦੇਖੋ। ਆ ਦੇਖੋ ਨੂਰ ਹੁਣੇ ਆਪਣਾ ਆਇਆ ਸਕੂਲੋਂ, ਨਹਾ ਕੇ ਨਿਕਲੀ ਆ ਇਹ। ਮੈਂ ਕਿਤੇ ਨਾ ਮਜ਼ਾਕ ਕਰੀ ਜਾਂਦੀ ਆ ਵੀ ਮੀਂਹ ਆ ਗਿਆ। ਮੈਂ ਕਿਹਾ ਅੱਛਾ ਆ ਗਿਆ, ਮੈਂ ਕਿਹਾ ਚੱਲ ਕੋਈ ਨਾ ਆ ਜਾ ਸਹੀ। ਦੇਖੋ ਮੀਂਹ, ਮੈਂ ਖੁਦ ਹੈਰਾਨ ਹੋ ਗਈ ਵੀ ਇੰਨੀ ਧੁੱਪ 'ਚ ਅਸੀਂ ਆਏ ਆ। ਤਕਰੀਬਨ ਮੈਨੂੰ ਲੱਗਦਾ ਸਾਨੂੰ, ਆ ਦੇਖੋ ਤਿੰਨ ਵਜੇ ਅਸੀਂ ਢਾਈ ਕੁ ਵਜੇ ਦੇਖੋ ਘਰੇ ਆਏ ਆ ਹਨਾ। ਢਾਈ ਵਜੇ ਇੰਨੀ ਜ਼ਿਆਦਾ ਧੁੱਪ ਸੀਗੀ, ਬਹੁਤ ਜ਼ਿਆਦਾ। ਉਦੋਂ ਬਾਅਦ ਬੱਚੇ ਆਏ, ਉਦੋਂ ਵੀ ਧੁੱਪ ਸੀਗੀ। ਹੁਣ ਦੇਖੋ ਇੰਨਾ ਮੀਂਹ। ਰਾਤ ਵੀ ਇੰਨਾ ਜ਼ਿਆਦਾ ਮੀਂਹ ਆਇਆ, ਰਾਤ ਵੀ ਬਹੁਤ ਜ਼ਿਆਦਾ ਮੀਂਹ ਸੀ। ਨੂਰੇ ਨਹੀਂ, ਚਲੋ ਜੀ ਆਪਾਂ ਚਾਹ ਚੂਹ ਬਣਾ ਲਈਏ, ਬੱਚਿਆਂ ਨੂੰ ਇਹਨੇ ਚਾਹ ਪਾਣੀ ਪਿਆਈਏ ਤੇ ਫਿਰ ਕਰਦੇ ਹਾਂ ਕੋਈ ਕੰਮ ਧੰਦੇ। ਹਾਂਜੀ ਹਾਂ, ਕੀ ਕਿੱਥੇ ਆ? ਚਿਪਸ ਉਹਦੇ ਜਿਹੜਾ ਪੀਲੋ ਪਿਆ ਹੈਗਾ ਨਾ ਛੋਟੇ ਬੈੱਡ ਤੇ। ਹਾਂ, ਤੁਸੀਂ ਵੀ ਦੱਸਿਓ ਜੀ ਕਿੱਦਾਂ ਇੱਥੇ ਮੀਂਹ ਪਿਆ ਹੈਗਾ। ਤੇ ਆਪਾਂ ਤਾਂ ਜੀ ਚਾਹ ਬੱਚਿਆਂ ਦੇ ਲਈ, ਤੇ ਫਿਰ ਭੂਆ ਜੀ ਹੁਣੀ ਆਏ ਹੋਏ ਨੇ ਉੱਧਰ, ਮੈਨੂੰ ਲੱਗਦਾ ਉਹ ਵੀ ਆਉਣਗੇ। ਪਰ ਇੰਨੀ ਉਮੀਦ ਹੈ ਨਹੀਂ ਸੀ, ਧੁੱਪ ਇੰਨਾ ਜ਼ਿਆਦਾ ਸੀ, ਧੁੱਪ ਸੀਗੀ। ਮੈਂ ਖੁਦ ਹੈਰਾਨ ਆਏ ਦੇਖ ਕੇ ਵੀ ਕਿੱਥੋਂ ਆ ਗਏ ਨਾ ਵੀ ਭੋਰਾ ਬੱਦਲ ਦਾ ਕੋਈ ਨਹੀਂ ਸੀ ਨਾਮੋ ਨਿਸ਼ਾਨ ਵੀ। ਆ ਕੇ ਬਸ ਮੈਂ ਦਸ ਪੰਦਰਾਂ ਮਿੰਟ ਕੀ ਰੈਸਟ ਕਰਨ ਲੱਗੀ ਹਾਂ ਨਾ, ਮੂੰਹ ਜੀ ਲੈ ਮੀਂਹ ਆ ਗਿਆ ਇੱਕੋ ਲਖਤ। ਰਾਤ ਤਾਂ ਬਹੁਤ ਜ਼ਿਆਦਾ ਬੱਦਲ ਸੀਗਾ, ਪਤਾ ਲੱਗਦਾ ਸੀ ਵੀ ਆਊਗਾ। ਲਓ ਜੀ ਚਾਹ ਪਾਣੀ ਰੱਖ ਤੀ। ਚਲੋ ਦੇਖੋ ਬੱਚੇ ਉਹ ਲੱਗੀ ਹੋਈ ਆਪਣੀ ਬੈਟਰੀ ਚਲਾਉਣ। ਚੇਂਜ ਕਰ ਪੁੱਤ, ਮੈਂ ਨਹੀਂ ਹੁਣ ਚੇਂਜ ਕਰ। ਕੀ ਉਹ ਬੈਨ ਤੇਰੇ। ਹਾਂਜੀ, ਬਾਹਰ ਮੀਂਹ ਮੂੰਹ ਪੈ ਕੇ ਹਟ ਚੁੱਕਿਆ ਤੇ ਆਪਾਂ ਨੇ ਬਣਾ ਕੇ ਲਿਆਂਦੀ ਚਾਹ। ਵੈਸੇ ਮੈਂ ਰੋਟੀ ਵੀ ਬਣਾਈ ਆ, ਪਰ ਬੱਚੇ ਕਹਿੰਦੇ ਰੋਟੀ ਨਹੀਂ ਖਾਣੀ ਨਹੀਂ ਹਲੇ। ਤੇ ਇਹਨਾਂ ਨੇ ਆਪਣੇ ਤਲੇ ਨੇ ਵਾਲੇ ਪਾਪੜ ਤੇ ਇਹ ਲੱਗਿਆ ਹੋਇਆ ਚਾਹ ਨਾਲ ਖਾਣ। ਆਜੋ ਜੀ, ਤੁਸੀਂ ਵੀ ਖਾ ਲਓ ਚਾਹ ਨਾਲ ਪਾਪੜ। ਕਿਵੇਂ ਲੱਗੇ ਜੀ ਦੱਸੋ? ਹੂੰ ਵਧੀਆ, ਕਹਿੰਦੀ ਵਧੀਆ। ਤੇ ਲਓ ਜੀ ਆਪਾਂ ਵੀ ਪੀ ਲਈਏ ਚਾਹ ਵਗੈਰਾ ਹੁਣ, ਤੇ ਫਿਰ ਥੋੜ੍ਹਾ ਜਿਹਾ ਟਾਈਮ ਰੈਸਟ ਕਰਕੇ ਫਿਰ ਮੈਂ ਪਹਿਲਾਂ ਤਾਂ ਨਾ ਕਿਚਨ 'ਚ ਭਾਂਡੇ ਵਗੈਰਾ ਚੱਕਣੇ ਆ, ਕਿਉਂਕਿ ਜਦੋਂ ਉਦੋਂ ਪਹਿਲਾਂ ਮਿਸਤਰੀ ਸੀਗਾ, ਉਹ ਵੀਰਾ ਸੀਗਾ, ਉਹ ਵੀ ਲਾਈਟ ਦਾ ਕੰਮ ਕਰਿਆ ਸੀ, ਚਾਹ ਚੂਹ ਬਣਾਈ ਸੀ, ਚਾਹ ਚੂਹ ਵਾਲੇ ਭਾਂਡੇ ਸੀਗੇ। ਅਸੀਂ ਨੇ ਜਾਣਾ ਸੀ ਭੋਗ 'ਤੇ, ਪਹਿਲਾਂ ਗੁੱਗੇ ਦਾ ਮੱਥਾ ਟੇਕ ਕੇ ਆਏ, ਫਿਰ ਭੋਗ 'ਤੇ ਗਏ ਤੇ ਬਸ ਆਉਣ ਸਾਰ ਨੂੰ ਬੱਚਿਆਂ ਦਾ ਟਾਈਮ ਹੋ ਗਿਆ। ਹੂੰ ਭੋਗ 'ਤੇ, ਹਾਂ ਭੋਗ 'ਤੇ ਗਏ ਸੀ, ਬਾਪੂ ਦੇ ਭੋਗ 'ਤੇ, ਬਾਪੂ ਦੇ ਭੋਗ 'ਤੇ ਗਏ ਸੀ।
ਬਾਪੂ ਲੱਗ।
ਹਾਂਜੀ, ਇੱਥੇ ਚਾਹ ਪਾਣੀ ਪੀ ਕੇ ਆਪਾਂ ਹੋ ਗਏ ਸੀ ਫ੍ਰੀ। ਵਿੱਚ ਦੀ ਭੂਆ ਜੀ ਆ ਗਏ ਸੀਗੇ, ਉਹਨਾਂ ਨਾਲ ਕੀਤੀਆਂ ਕੁਝ ਗੱਲਾਂ ਬਾਤਾਂ। ਤੇ ਬਸ ਇੱਥੇ ਮੈਂ ਨੂਰ ਨੂੰ ਲੱਗੀ ਹੋਈ ਸੀ ਜੀ ਸਟੱਡੀ ਕਰਾਉਣ। ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਅੱਗੇ ਵੀ ਆਪਣੇ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਪਲੀਜ਼ ਹਨਾ ਸਪੋਰਟ ਕਰੋ ਤੁਸੀਂ ਆਪਣੀ ਇਸ ਭੈਣ ਦੀ ਹਨਾ। ਜੇਕਰ ਤੁਹਾਨੂੰ ਵੀਡੀਓ ਕੋਈ ਕਮੀ ਪੇਸ਼ੀ ਲੱਗਦੀ ਆ ਹਨਾ, ਕੁਛ ਵੀ ਤੁਹਾਨੂੰ ਵੀਡੀਓ ਦੇ ਵਿੱਚ ਇਹੋ ਜਿਹਾ ਲੱਗਦਾ ਹਨਾ, ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਇਹ ਚੀਜ਼ ਨੂੰ ਤੇ ਅੱਗੇ ਵੀ ਆਪਣੇ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਹਾਂਜੀ, ਮਿਲਦੇ ਹਾਂ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।